ਤੇਲ ਪਿਆ ਭਾਜੀ, ਤੇਲ?
ਸਾਰਾ ਕੁਝ ਹੈਗਾ ਭਾਜੀ।
ਭਾਜੀ, ਐਡਾ ਗਾਹਕ ਆਇਆ ਤੁਹਾਡੇ ਕੋਲ, ਤੇਲ ਤੂਲ ਤੇ ਚੋਇਆ ਕਰੋ ਕੋਈ। ਰਸਗੁੱਲੇ ਵੀ ਭਾਜੀ ਕੀ ਭਾਅ ਹੈ?
ਹਾਏ ਓਏ ਰੱਬਾ, ਓਏ ਇਹ ਬੰਗਾਲੀ ਜਾਂਦਾ, ਇਹ ਤੈਨੂੰ ਰਸਗੁੱਲੇ ਲੱਗਦੇ ਪਏ ਇਹ।
ਮੈਨੂੰ ਇਹ ਦੱਸੋ, ਇਹ ਭਾਜੀ ਕਾਹਦਾ ਅੰਡਾ, ਕਾਹਦਾ?
ਭਾਜੀ, ਮੇਰਾ ਆਂਡਾ ਇਹ, ਇਹ ਮੈਂ ਦਿੱਤਾ ਸਵੇਰੇ।
ਤੇ ਚੂਚਾ ਨਿਕਲ ਜੂ ਇੱਥੋਂ?
ਤੂੰ ਚਾਲੀ ਬੱਚਾ ਨਿਕਲਣਾ ਮੇਰੇ ਹੈਗਾ।
ਨਹੀਂ, ਐਡਾ ਫਿਰ ਐਡਾ ਬੁਰਾ ਬੱਚਾ ਨਹੀਂ ਚਾਹੀਦਾ ਭਾਜੀ।
ਫੇਰ ਰਹਿਣ ਦੇ, ਫੇਰ ਆਂਦਾ ਵੀ ਭਰਾਵਾ ਤੂੰ।
ਹਲਦੀ ਭਾਜੀ?
ਹਲਦੀ ਹੈਗੀ ਹੈ ਜੀ।
ਮੈਂ ਭਾਜੀ ਤੁਹਾਨੂੰ ਕਹਿ ਰਿਹਾ, ਸੌਂਫ ਹੈ ਕਿ ਨਹੀਂ ਆਪਣੇ ਕੋਲ?
ਸੌਂਫ ਹੈਗੀ ਆ, ਹੁਣ ਤੂੰ ਸੌਂਫ ਲਗਾ ਦੂੰ। ਕਦੀ ਹਲਦੀ ਕਹਿੰਦਾ, ਕਦੀ ਸੌਂਫ। ਸੌਂਫ ਨਹੀਂ ਲੈਣੀ ਦਸ ਹਜ਼ਾਰ।
ਪੀਲੇ ਰੰਗ ਦੀ ਲਾਲ ਮਿਰਚ ਹੈ ਆਪਣੇ ਕੋਲ?
ਹਾਏ ਓ ਰੱਬਾ, ਮਿਰਚ ਵੀ ਹੁਣ ਪੀਲੇ ਰੰਗ ਦੀ ਤੇ ਮਾਂ ਨੂੰ ਕਰਕੇ।
ਉਹ ਤੂੰ ਕਿੱਥੇ ਓਏ? ਆ ਚੱਪਲ ਕਿੱਥੇ ਟੰਗੀ ਫਿਰਦਾ? ਚੱਲ ਇਹਨੂੰ ਪਾ ਇਹਨੂੰ, ਚੱਲ ਓਏ, ਇਹਨੂੰ ਪੈਰ ਦੇ ਵਿੱਚ ਪਾ, ਚੱਲ।
ਪੈਰ 'ਚ?
ਪਾ, ਚੱਲ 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 ਚੱਲ, ਚੱਲ।
ਪਾਗਲ ਭਾਈ।